ਪੰਜਾਬੀਆਂ ਦਾ ਖਾਣ ਪੀਣ ਨੂੰ ਲੈ ਕੇ report 'ਚ ਹੋਇਆ ਖੁਲਾਸਾ। ਕਿਹੜੀ ਚੀਜ਼ ਸਭ ਤੋਂ ਵੱਧ ਖਾਂਦੇ ਨੇ? ਦੁੱਧ, ਦਾਰੂ, ਦਹੀਂ ਜਾਂ non-veg? ਸਭ ਤੋਂ ਅੱਗੇ ਕਿਹੜੀ ਚੀਜ਼ ਹੈ? ਪੰਜਾਬੀਆਂ ਨੂੰ ਸਭ ਤੋਂ ਵੱਧ ਖਾਣ ਦੇ ਵਿੱਚ ਕੀ ਪਸੰਦ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼। ਅਕਸਰ ਹੀ ਪੰਜਾਬੀਆਂ ਨੂੰ ਖਾਣ ਪੀਣ ਦਾ ਸ਼ੌਕੀਨ ਸਮਝਿਆ ਜਾਂਦਾ ਹੈ। ਦੁੱਧ, ਦਹੀਂ, ਮਾਸਾਹਾਰੀ, ਸ਼ਾਕਾਹਾਰੀ ਪੰਜਾਬੀਆਂ ਦਾ ਆਪਣਾ ਹੀ ਵੱਖਰਾ ਸਵੈਗ ਹੈ। ਅਕਸਰ ਇਹ ਲੋਕੀ ਸਮਝਦੇ ਨੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਮਾਸਾਹਾਰੀ ਭੋਜਨ ਵੱਧ ਕਰਦੇ ਨੇ, ਪਰ NSSO ਦੇ ਸਰਵੇਖਣ ਦੇ ਵਿੱਚ ਇਹ ਤੱਥ ਬਿਲਕੁਲ ਵੀ ਸਾਹਮਣੇ ਨਹੀਂ ਆਇਆ। ਪੰਜਾਬ ਦਾ ਸਿਰਫ 3% ਖਰਚਾ ਹੈ ਜੋ ਮਾਸਾਹਾਰੀ ਭੋਜਨ ਤੇ ਖਰਚ ਕੀਤਾ ਜਾਂਦਾ ਤੇ ਉੱਥੇ ਹੀ 10.8% ਜਿਹੜਾ ਉਹ ਸਬਜ਼ੀਆਂ ਦੇ ਉੱਤੇ ਖਰਚ ਕੀਤਾ ਜਾਂਦਾ ਹੈ। ਤਾਂ ਇਸ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਮਾਸਾਹਾਰੀ ਭੋਜਨ ਖਾਣਾ ਘੱਟ ਪਸੰਦ ਕਰਦੇ ਨੇ। ਦੁੱਧ ਅਤੇ ਦਹੀਂ ਦੀ ਵਰਤੋਂ 'ਚ ਇਹ ਰਾਜ ਹਰਿਆਣਾ ਤੇ ਰਾਜਸਥਾਨ ਤੋਂ ਬਾਅਦ ਦੇਸ਼ ਦੇ ਤੀਜੇ ਨੰਬਰ ਤੇ ਹੈ। ਇੱਥੋਂ ਦੇ ਲੋਕਾਂ ਨੇ ਆਪਣੇ ਖਰਚ ਦਾ 34.7% ਦੁੱਧ ਅਤੇ ਦੁੱਧ ਤੋਂ ਬਣੀਆਂ ਵਸਤਾਂ ਦੇ ਸੇਵਨ ਤੇ ਖਰਚ ਕੀਤਾ। NSSO ਦੇ ਅਨੁਸਾਰ ਗੈਰ ਸ਼ਾਕਾਹਾਰੀ ਦੇ ਭੋਜਨ ਦੀ ਖਪਤ 'ਚ ਕੇਰਲ ਸਿਖਰ ਤੇ ਹੈ। ਪਿਛਲੇ 10 ਸਾਲਾਂ 'ਚ ਦੇਸ਼ ਦੇ ਪਿੰਡ 'ਚ ਮਾਸਾਹਾਰੀ ਖਪਤ 'ਚ ਵਾਧਾ ਹੋਇਆ। ਇਸ ਦੇ ਨਾਲ ਹੀ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਗਿਣਤੀ ਘੱਟ ਹੋ ਗਈ। ਦੂਜੇ ਪਾਸੇ ਸਬਜ਼ੀਆਂ ਖਾਣ ਦੇ ਮਾਮਲੇ 'ਚ ਪੇਂਡੂ ਲੋਕਾਂ ਨੇ ਸ਼ਹਿਰੀ ਲੋਕਾਂ ਨੂੰ ਪਿੱਛੇ ਛੱਡ ਦਿੱਤਾ ਹੈ। ਸਰਵੇਖਣ ਮੁਤਾਬਕ ਦੇਸ਼ ਦੇ ਦੱਖਣੀ ਰਾਜਾਂ 'ਚ ਮਾਸਾਹਾਰੀ ਭੋਜਨ ਤੇ ਸਭ ਤੋਂ ਵੱਧ ਪੈਸੇ ਖਰਚਿਆ ਗਿਆ। ਇਸ ਕੇਰਲ ਪਹਿਲੇ ਸਥਾਨ 'ਚ ਹੈ। ਸਾਲ 2022-23 'ਚ ਕੇਰਲ ਦੇ ਲੋਕਾਂ ਨੇ ਮਾਸਾਹਾਰੀ ਭੋਜਨ ਤੇ 23.5% ਖਰਚ ਕੀਤਾ। ਦੂਜੇ ਸਥਾਨ ਤੇ ਪੱਛਮੀ ਬੰਗਾਲ ਆਉਂਦਾ ਹੈ। ਪੱਛਮੀ ਬੰਗਾਲ 'ਚ ਮਾਸਾਹਾਰੀ ਭੋਜਨ ਤੇ 18.9% ਖਰਚ ਕੀਤਾ ਗਿਆ। ਤੇਲੰਗਾਨਾ 'ਚ ਲੋਕ ਤੀਜੇ ਸਥਾਨ ਤੇ ਨੇ। ਇੱਥੋਂ ਦੇ ਲੋਕਾਂ ਨੇ ਆਪਣੇ ਪੈਸੇ ਦਾ 15.8% non-veg food ਤੇ ਖਰਚ ਕੀਤਾ। ਅਜਿਹਾ ਨਹੀਂ ਹੈ ਕਿ ਕੇਰਲ ਦੇ ਲੋਕ ਸਿਰਫ ਮਾਸਾਹਾਰੀ ਭੋਜਨ ਤੇ ਖਰਚ ਕਰਨ 'ਚ ਅੱਗੇ ਨੇ। ਇੱਥੋਂ ਦੇ ਲੋਕ ਦੇਸ਼ ਦੇ ਦੂਜੇ ਰਾਜਾਂ ਦੇ ਮੁਕਾਬਲੇ ਫਲ ਖਾਣ 'ਚ ਸਭ ਤੋਂ ਅੱਗੇ ਨੇ। ਕੇਰਲ ਦੇ ਲੋਕਾਂ ਨੇ ਆਪਣੇ ਪੈਸਿਆਂ ਦਾ 11.3% ਫਲ ਖਾਣ ਤੇ ਖਰਚ ਕੀਤਾ। ਇਸ 'ਚ ਕੇਰਲ ਤੋਂ ਬਾਅਦ ਮਹਾਰਾਸ਼ਟਰ ਤੇ ਆਂਧਰਾ ਪ੍ਰਦੇਸ਼ ਦਾ ਨੰਬਰ ਆਉਂਦਾ ਹੈ। ਤਾਂ ਅੱਜ ਦੀ ਆਹ ਇਨਫੋਰਮੇਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ ਆ, ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਧੰਨਵਾਦ। ਪੰਜਾਬੀਆਂ ਦਾ ਖਾਣ ਪੀਣ ਨੂੰ ਲੈ ਕੇ report 'ਚ ਹੋਇਆ ਖੁਲਾਸਾ। ਕਿਹੜੀ ਚੀਜ਼ ਸਭ ਤੋਂ ਵੱਧ ਖਾਂਦੇ ਨੇ? ਦੁੱਧ, ਦਾਰੂ, ਦਹੀਂ ਜਾਂ non-veg? ਸਭ ਤੋਂ ਅੱਗੇ ਕਿਹੜੀ ਚੀਜ਼ ਹੈ? ਪੰਜਾਬੀਆਂ ਨੂੰ ਸਭ ਤੋਂ ਵੱਧ ਖਾਣ ਦੇ ਵਿੱਚ ਕੀ ਪਸੰਦ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼। ਅਕਸਰ ਹੀ ਪੰਜਾਬੀਆਂ ਨੂੰ ਖਾਣ ਪੀਣ ਦਾ ਸ਼ੌਕੀਨ ਸਮਝਿਆ ਜਾਂਦਾ ਹੈ। ਦੁੱਧ, ਦਹੀਂ, ਮਾਸਾਹਾਰੀ, ਸ਼ਾਕਾਹਾਰੀ ਪੰਜਾਬੀਆਂ ਦਾ ਆਪਣਾ ਹੀ ਵੱਖਰਾ ਸਵੈਗ ਹੈ। ਅਕਸਰ ਇਹ ਲੋਕੀ ਸਮਝਦੇ ਨੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਮਾਸਾਹਾਰੀ ਭੋਜਨ ਵੱਧ ਕਰਦੇ ਨੇ, ਪਰ NSSO ਦੇ ਸਰਵੇਖਣ ਦੇ ਵਿੱਚ ਇਹ ਤੱਥ ਬਿਲਕੁਲ ਵੀ ਸਾਹਮਣੇ ਨਹੀਂ ਆਇਆ। ਪੰਜਾਬ ਦਾ ਸਿਰਫ 3% ਖਰਚਾ ਜੋ ਮਾਸਾਹਾਰੀ ਭੋਜਨ ਤੇ ਖਰਚ ਕੀਤਾ ਜਾਂਦਾ ਤੇ ਉੱਥੇ ਹੀ 10.8% ਜਿਹੜਾ ਉਹ ਸਬਜ਼ੀਆਂ ਦੇ ਉੱਤੇ ਖਰਚ ਕੀਤਾ ਜਾਂਦਾ ਹੈ। ਤਾਂ ਇਸ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਮਾਸਾਹਾਰੀ ਭੋਜਨ ਖਾਣਾ ਘੱਟ ਪਸੰਦ ਕਰਦੇ ਨੇ। ਦੁੱਧ ਅਤੇ ਦਹੀਂ ਦੀ ਵਰਤੋਂ 'ਚ ਇਹ ਰਾਜ ਹਰਿਆਣਾ ਤੇ ਰਾਜਸਥਾਨ ਤੋਂ ਬਾਅਦ ਦੇਸ਼ ਦੇ ਤੀਜੇ ਨੰਬਰ ਤੇ ਹੈ। ਇੱਥੋਂ ਦੇ ਲੋਕਾਂ ਨੇ ਆਪਣੇ ਖਰਚ ਦਾ 34.7% ਦੁੱਧ ਅਤੇ ਦੁੱਧ ਤੋਂ ਬਣੀਆਂ ਵਸਤਾਂ ਦੇ ਸੇਵਨ ਤੇ ਖਰਚ ਕੀਤਾ। NSSO ਦੇ ਅਨੁਸਾਰ ਗੈਰ ਸ਼ਾਕਾਹਾਰੀ ਦੇ ਭੋਜਨ ਦੀ ਖਪਤ 'ਚ ਕੇਰਲ ਸਿਖਰ ਤੇ ਹੈ। ਪਿਛਲੇ 10 ਸਾਲਾਂ 'ਚ ਦੇਸ਼ ਦੇ ਪਿੰਡ 'ਚ ਮਾਸਾਹਾਰੀ ਖਪਤ 'ਚ ਵਾਧਾ ਹੋਇਆ। ਇਸ ਦੇ ਨਾਲ ਹੀ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਗਿਣਤੀ ਘੱਟ ਹੋ ਗਈ। ਦੂਜੇ ਪਾਸੇ ਸਬਜ਼ੀਆਂ ਖਾਣ ਦੇ ਮਾਮਲੇ 'ਚ ਪੇਂਡੂ ਲੋਕਾਂ ਨੇ ਸ਼ਹਿਰੀ ਲੋਕਾਂ ਨੂੰ ਪਿੱਛੇ ਛੱਡ ਦਿੱਤਾ ਹੈ। ਸਰਵੇਖਣ ਮੁਤਾਬਕ ਦੇਸ਼ ਦੇ ਦੱਖਣੀ ਰਾਜਾਂ 'ਚ ਮਾਸਾਹਾਰੀ ਭੋਜਨ ਤੇ ਸਭ ਤੋਂ ਵੱਧ ਪੈਸੇ ਖਰਚਿਆ ਗਿਆ। ਇਸ ਕੇਰਲ ਪਹਿਲੇ ਸਥਾਨ 'ਤੇ ਹੈ। ਸਾਲ 2022-23 'ਚ ਕੇਰਲ ਦੇ ਲੋਕਾਂ ਨੇ ਮਾਸਾਹਾਰੀ ਭੋਜਨ ਤੇ 23.5% ਖਰਚ ਕੀਤਾ। ਦੂਜੇ ਸਥਾਨ ਤੇ ਪੱਛਮੀ ਬੰਗਾਲ ਆਉਂਦਾ ਹੈ। ਪੱਛਮੀ ਬੰਗਾਲ 'ਚ ਮਾਸਾਹਾਰੀ ਭੋਜਨ ਤੇ 18.9% ਖਰਚ ਕੀਤਾ ਗਿਆ। ਤੇਲੰਗਾਨਾ 'ਚ ਲੋਕ ਤੀਜੇ ਸਥਾਨ ਤੇ ਨੇ। ਇੱਥੋਂ ਦੇ ਲੋਕਾਂ ਨੇ ਆਪਣੇ ਪੈਸੇ ਦਾ 15.8% non-veg food ਤੇ ਖਰਚ ਕੀਤਾ। ਅਜਿਹਾ ਨਹੀਂ ਹੈ ਕਿ ਕੇਰਲ ਦੇ ਲੋਕ ਸਿਰਫ ਮਾਸਾਹਾਰੀ ਭੋਜਨ ਤੇ ਖਰਚ ਕਰਨ 'ਚ ਅੱਗੇ ਨੇ। ਇੱਥੋਂ ਦੇ ਲੋਕ ਦੇਸ਼ ਦੇ ਦੂਜੇ ਰਾਜਾਂ ਦੇ ਮੁਕਾਬਲੇ ਫਲ ਖਾਣ 'ਚ ਸਭ ਤੋਂ ਅੱਗੇ ਨੇ। ਕੇਰਲ ਦੇ ਲੋਕਾਂ ਨੇ ਆਪਣੇ ਪੈਸਿਆਂ ਦਾ 11.3% ਫਲ ਖਾਣ ਤੇ ਖਰਚ ਕੀਤਾ। ਇਸ 'ਚ ਕੇਰਲ ਤੋਂ ਬਾਅਦ ਮਹਾਰਾਸ਼ਟਰ ਤੇ ਆਂਧਰਾ ਪ੍ਰਦੇਸ਼ ਦਾ ਨੰਬਰ ਆਉਂਦਾ ਹੈ। ਤਾਂ ਅੱਜ ਦੀ ਆਹ ਇਨਫੋਰਮੇਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ ਆ, ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਧੰਨਵਾਦ।